ਤੋ
ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ। ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ ਐਮਐਲਏ ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ, ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ, ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ। ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ? ਕੁਝ ਕੈਮਰੇ ਤੇ ਕਲੀਅਰ ਕਰ ਲਓ।
ਨਹੀਂ ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ। ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ, ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ। ਕਈ ਸਰਿੰਜਾਂ ਤੁਸੀਂ ਹੱਥਾਂ ਦੇ ਵਿੱਚ ਲੱਗੀਆਂ ਦੇਖੀਆਂ, ਮਾਵਾਂ ਧਾਹਾਂ ਮਾਰਦੀਆਂ ਰਹੀਆਂ। ਸਿੰਥੈਟਿਕ ਨਸ਼ੇ ਦੇ ਨਾਲ ਨੌਜਵਾਨੀ ਸਾਡੀ ਖਤਮ ਹੋ ਗਈ। ਭੁੱਕੀ ਅਫੀਮ ਦੇ ਨਾਲ ਮੈਨੂੰ ਇੱਕ ਕੇਸ ਕੋਈ ਦਿਖਾ ਦੇ ਕਿ ਭੁੱਕੀ ਅਫੀਮ ਦੇ ਨਾਲ ਕੋਈ ਇੱਕ ਮੁੰਡਾ ਮਰਿਆ ਹੋਵੇ। ਤੁਸੀਂ ਕਹਾ ਭੁੱਕੀ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ, ਕੰਮ ਕਰਦਾ, ਖੇਤੀ ਦੇ ਕੰਮ ਕਰਦਾ ਔਰ ਸੂਝ-ਬੂਝ ਹੁੰਦੀ ਹੈ ਸਾਰੀ। ਸਿੰਥੈਟਿਕ ਨਸ਼ਾ ਖਾ ਕੇ ਤਾਂ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਕੰਮ।
ਜਦੋਂ ਜਦੋਂ ਬਾਜੀਗਰ ਸਾਹਿਬ, ਤੁਸੀਂ ਅੰਦਰ ਇੱਕ ਵਾਰ ਫਿਰ ਖੜੇ ਹੋ ਕੇ ਮੁੱਦਾ ਉਠਾਇਆ, ਪੂਰਾ ਸਦਨ ਗੂੰਜ ਉੱਠਿਆ, ਤਾਂ ਇੱਕ ਵਾਰ ਤਾਂ ਸਭ ਦੇ ਚਿਹਰੇ ਲਾਲ ਸੀਗੇ।
ਦੇਖੋ, ਅਸੀਂ ਤਾਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਰੱਖਣੀ ਹੁੰਦੀ ਹੈ। ਉਸ ਤੇ ਕੈਬਨਿਟ ਦੀ ਸਾਡੀ ਹੈਗੀ ਹੈ ਜਿਹੜੀ ਉਹ ਸੀਐਮ ਸਾਹਿਬ ਨਾਲ ਬੈਠਦੇ ਨੇ ਔਰ ਉਸ ਤੇ ਵਿਚਾਰ ਕਰਦੇ ਨੇ। ਅਸੀਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਰੱਖੀ ਹੈ, ਔਰ ਮੈਨੂੰ ਹੈਗਾ ਕਿ ਇਹ ਸਾਰਿਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ, ਨੌਜਵਾਨਾਂ ਦੇ ਹੱਕ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਾਰੇ ਨੇ। ਇਸੇ ਕਰਕੇ ਉਹਨਾਂ ਨੇ ਜਿਹੜੇ ਉਹ ਮੇਚ ਵੀ ਥਪਥਪਾਏ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਲਹਿਰ ਵੀ ਸੀਗੀ, ਪਰ ਬੋਲਣਾ ਬਹੁਤ ਔਖਾ।
ਤੁਸੀਂ ਕਿਹਾ ਕਿ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਆਪ ਕਦੇ ਤੁਸੀਂ ਖਾਧੀ ਹੈ?
ਪਿੰਡਾਂ ਦੇ ਰਹਿਣ ਵਾਲੇ ਆ ਜੀ, ਮਾਰ ਲਿਆ ਹੋਣਾ ਕਦੇ ਤੀਲਾ, ਇਹ ਕੋਈ ਜ਼ਰੂਰੀ ਥੋੜਾ।
ਅੱਛਾ, ਕੀ ਜੀ ਕਿਤੇ ਲੱਗਿਆ ਤਾਂ ਹੁਣ ਲਗਾਤਾਰ ਇਸ ਦੀ ਆਵਾਜ਼ ਬੁਲੰਦ ਕਰੋਗੇ?
ਹਾਂਜੀ।
ਲਗਾਤਾਰ ਅਫੀਮ ਨੂੰ ਲੈ ਕੇ ਇੱਥੇ ਤਾਂ ਨਹੀਂ ਗੱਲ ਮੁੱਕ ਜਾਂਦੀ?
ਦੇਖੋ, ਸਾਡੀ ਸਰਕਾਰ ਇਦਾਂ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਇਦਾਂ ਦੀ ਹੈ ਕਿ ਜਦੋਂ ਵੀ ਕੋਈ ਮੈਂਬਰ ਬੋਲਦਾ, ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਸੀਗਾ ਔਰ ਸੀਐਮ ਸਾਹਿਬ ਨੇ ਉਸੇ ਟਾਈਮ ਐਕਸ਼ਨ ਮੋਡ ਦੇ ਵਿੱਚ ਆ ਕੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਂਦਾ। ਔਰ ਤੁਸੀਂ ਆਪ ਸੁਣਿਆ, ਤੁਸੀਂ ਆਪ ਵੀਡੀਓ ਬਣਾਈਆਂ, ਲੋਕਾਂ ਨੇ ਕਿਹਾ ਜੀ 40-40 ਸਾਲ ਬਾਅਦ ਸਾਡੇ ਰਜਵਾਹਿਆਂ ਦੇ ਵਿੱਚ ਪਾਣੀ ਆਇਆ, ਸਾਨੂੰ ਪਾਣੀ ਮਿਲਿਆ। ਔਰ ਘੱਗਰ ਦੇ
ਹੁਣ ਅਫੀਮ ਦਾ ਮੁੱਦਾ ਚੱਕਿਆ, ਲੱਗਦਾ ਕਿ ਗੱਲ ਬੇੜੇ ਬੰਨੇ ਲੱਗੂ?
ਦੇਖੋ, ਮੇਰਾ ਕੰਮ ਸੀਗਾ ਵਿਧਾਨ ਸਭਾ 'ਚ ਬੋਲਣਾ ਔਰ ਮੰਤਰੀਆਂ ਦਾ, ਸੀਐਮ ਸਾਹਿਬ ਦਾ ਕੰਮ ਹੈ ਉਸ ਤੇ ਵਿਚਾਰ ਕਰਨਾ ਔਰ ਉਮੀਦ ਹੈ ਕਿ ਉਹ ਜ਼ਰੂਰ ਵਿਚਾਰ ਕਰਨਗੇ।
ਬਿਲਕੁਲ, ਕੁਲਵੰਤ ਬਾਜੀਗਰ ਨੇ ਕਹਿੰਦੇ ਅਫੀਮ ਖਾਣ ਤੋਂ ਬਾਅਦ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਕੰਮ ਕਰਦਾ। ਤਾਂ ਕਹਿੰਦੇ ਪਿੰਡਾਂ ਦੇ ਆ, ਅਸੀਂ ਵੀ ਕਦੇ ਨਾ ਕਦੇ ਜ਼ਰੂਰ ਚੱਖੀ ਹੋਊਗੀ। ਤਾਂ ਹੁਣ ਮੁੱਦਾ ਜਿਹੜਾ ਇੱਕ ਵਾਰ ਫਿਰ ਵਿਧਾਨ ਸਭਾ 'ਚ ਗਰਮਾਇਆ, ਦੇਖਣ ਯੋਗ ਹੋਊਗਾ ਕਿ ਅਗਲਾ ਸਰਕਾਰ ਦਾ ਕਦਮ ਕੀ ਰਹਿੰਦਾ। ਕੈਮਰਾਮੈਨ ਰੋਸ਼ਨ ਹੈ, ਗਗਨ ਸ਼ੁਕਲਾ, Daily Post Punjabi. ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ। ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ ਐਮਐਲਏ ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾਂਹ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ। ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ। ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ?
ਨਹੀਂ।
ਕੁਝ ਕੈਮਰੇ ਤੇ ਕਲੀਅਰ ਕਰ ਲਓ।
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ। ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ, ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ ਹੈ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ। ਕਈ ਸਰਿੰਜਾਂ ਤੁਸੀਂ ਹੱਥਾਂ ਦੇ ਵਿੱਚ ਲੱਗੀਆਂ ਦੇਖੀਆਂ, ਮਾਵਾਂ ਧਾਹਾਂ ਮਾਰਦੀਆਂ ਰਹੀਆਂ।
ਸਿੰਥੈਟਿਕ ਨਸ਼ੇ ਦੇ ਨਾਲ ਨੌਜਵਾਨੀ ਸਾਡੀ ਖਤਮ ਹੋ ਗਈ। ਭੁੱਕੀ ਅਫੀਮ ਦੇ ਨਾਲ ਮੈਨੂੰ ਇੱਕ ਕੇਸ ਕੋਈ ਦਿਖਾ ਦੇ ਕਿ ਭੁੱਕੀ ਅਫੀਮ ਦੇ ਨਾਲ ਕੋਈ ਇੱਕ ਮੁੰਡਾ ਮਰਿਆ ਹੋਵੇ। ਤੇ ਸੀਗਾ ਭੁੱਕੀ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ, ਕੰਮ ਕਰਦਾ, ਖੇਤੀ ਦੇ ਕੰਮ ਕਰਦਾ ਔਰ ਸੂਝ-ਬੂਝ ਹੁੰਦੀ ਹੈ ਸਾਰੀ। ਸਿੰਥੈਟਿਕ ਨਸ਼ਾ ਖਾ ਕੇ ਤਾਂ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਕੰਮ।
ਬਾਜੀਗਰ ਸਾਹਿਬ, ਤੁਸੀਂ ਅੰਦਰ ਇੱਕ ਵਾਰ ਫਿਰ ਖੜੇ ਹੋ ਕੇ ਮੁੱਦਾ ਉਠਾਇਆ, ਪੂਰਾ ਸਦਨ ਗੂੰਜ ਉੱਠਿਆ, ਤਾਂ ਇੱਕ ਵਾਰ ਤਾਂ ਸਭ ਦੇ ਚਿਹਰੇ ਲਾਲ ਸੀਗੇ।
ਦੇਖੋ, ਅਸੀਂ ਤਾਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਰੱਖਣੀ ਹੁੰਦੀ ਹੈ। ਉਸ ਤੇ ਕੈਬਨਿਟ ਦੀ ਸਾਡੀ ਹੈਗੀ ਹੈ ਜਿਹੜੀ ਉਹ ਸੀਐਮ ਸਾਹਿਬ ਨਾਲ ਬੈਠਦੇ ਨੇ ਔਰ ਉਸ ਤੇ ਵਿਚਾਰ ਕਰਦੇ ਨੇ। ਅਸੀਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਰੱਖੀ ਹੈ ਔਰ ਮੈਨੂੰ ਹੈਗਾ ਕਿ ਇਹ ਸਾਰਿਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ, ਨੌਜਵਾਨਾਂ ਦੇ ਹੱਕ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਾਰੇ ਨੇ। ਇਸੇ ਕਰਕੇ ਉਹਨਾਂ ਨੇ ਜਿਹੜੇ ਉਹ ਮੇਚ ਵੀ ਥਪਥਪਾਏ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਲਹਿਰ ਵੀ ਸੀਗੀ, ਪਰ ਬੋਲਣਾ ਬਹੁਤ ਔਖਾ।
ਅੱਛਾ ਬਾਜੀਗਰ ਸਾਹਿਬ, ਤੁਸੀਂ ਕਿਹਾ ਕਿ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਆਪ ਕਦੇ ਤੁਸੀਂ ਖਾਧੀ ਹੈ?
ਪਿੰਡਾਂ ਦੇ ਰਹਿਣ ਵਾਲੇ ਆ ਜੀ, ਮਾਰ ਲਿਆ ਹੋਣਾ ਕਦੇ ਤੀਲਾ, ਇਹ ਕੋਈ ਜ਼ਰੂਰੀ ਥੋੜਾ।
ਅੱਛਾ, ਕੀ ਜੀ ਕਿਤੇ ਲੱਗਿਆ ਤਾਂ ਹੁਣ ਲਗਾਤਾਰ ਇਸ ਦੀ ਆਵਾਜ਼ ਬੁਲੰਦ ਕਰੂੰਗੇ?
ਹਾਂਜੀ,
ਲਗਾਤਾਰ ਅਫੀਮ ਨੂੰ ਲੈ ਕੇ ਇੱਥੇ ਤਾਂ ਨਹੀਂ ਗੱਲ ਮੁੱਕ ਜਾਂਦੀ?
ਦੇਖੋ, ਸਾਡੀ ਸਰਕਾਰ ਇਦਾਂ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਇਦਾਂ ਦੀ ਹੈ ਕਿ ਜਦੋਂ ਵੀ ਕੋਈ ਮੈਂਬਰ ਬੋਲਦਾ, ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਸੀਗਾ ਔਰ ਸੀਐਮ ਸਾਹਿਬ ਨੇ ਉਸੇ ਟਾਈਮ ਐਕਸ਼ਨ ਮੋਡ ਦੇ ਵਿੱਚ ਆ ਕੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਂਦਾ। ਔਰ ਤੁਸੀਂ ਆਪ ਸੁਣਿਆ, ਤੁਸੀਂ ਆਪ ਵੀਡੀਓ ਬਣਾਈਆਂ, ਲੋਕਾਂ ਨੇ ਕਿਹਾ ਜੀ 40-40 ਸਾਲ ਬਾਅਦ ਸਾਡੇ ਰਜਵਾਇਆਂ ਦੇ ਵਿੱਚ ਪਾਣੀ ਆਇਆ, ਸਾਨੂੰ ਪਾਣੀ ਮਿਲਿਆ। ਔਰ ਘੱਗਰ ਦੇ
ਹੁਣ ਅਫੀਮ ਦਾ ਮੁੱਦਾ ਚੱਕਿਆ, ਲੱਗਦਾ ਕਿ ਗੱਲ ਬੇੜੇ ਬੰਨੇ ਲੱਗੂ?
ਦੇਖੋ, ਮੇਰਾ ਕੰਮ ਸੀਗਾ ਵਿਧਾਨ ਸਭਾ 'ਚ ਬੋਲਣਾ ਔਰ ਮੰਤਰੀਆਂ ਦਾ, ਸੀਐਮ ਸਾਹਿਬ ਦਾ ਕੰਮ ਹੈ ਉਸ ਤੇ ਵਿਚਾਰ ਕਰਨਾ ਔਰ ਉਮੀਦ ਹੈ ਕਿ ਉਹ ਜ਼ਰੂਰ ਵਿਚਾਰ ਕਰਨਗੇ।
ਬਿਲਕੁਲ, ਕੁਲਵੰਤ ਬਾਜੀਗਰ ਨੇ ਕਹਿੰਦੇ ਅਫੀਮ ਖਾਣ ਤੋਂ ਬਾਅਦ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਕੰਮ ਕਰਦਾ। ਤਾਂ ਕਹਿੰਦੇ ਪਿੰਡਾਂ ਦੇ ਆ, ਅਸੀਂ ਵੀ ਕਦੇ ਨਾ ਕਦੇ ਜ਼ਰੂਰ ਚੱਖੀ ਹੋਊਗੀ। ਤਾਂ ਹੁਣ ਮੁੱਦਾ ਜਿਹੜਾ ਇੱਕ ਵਾਰ ਫਿਰ ਵਿਧਾਨ ਸਭਾ 'ਚ ਗਰਮਾਇਆ, ਦੇਖਣ ਯੋਗ ਹੋਊਗਾ ਕਿ ਅਗਲਾ ਸਰਕਾਰ ਦਾ ਕਦਮ ਕੀ ਰਹਿੰਦਾ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ, ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ ਐਮਐਲਏ ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ। ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ।
ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ? ਕੁਝ ਕੈਮਰੇ ਤੇ ਕਲੀਅਰ ਕਰ ਲਓ।
ਨਹੀਂ, ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ। ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ, ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ ਹੈ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ। ਕਈ ਸਰਿੰਜਾਂ ਤੁਸੀਂ ਹੱਥਾਂ ਦੇ ਵਿੱਚ ਲੱਗੀਆਂ ਦੇਖੀਆਂ, ਮਾਵਾਂ ਧਾਹਾਂ ਮਾਰਦੀਆਂ ਰਹੀਆਂ। ਸਿੰਥੈਟਿਕ ਨਸ਼ੇ ਦੇ ਨਾਲ ਨੌਜਵਾਨੀ ਸਾਡੀ ਖਤਮ ਹੋ ਗਈ। ਭੁੱਕੀ ਅਫੀਮ ਦੇ ਨਾਲ ਮੈਨੂੰ ਇੱਕ ਕੇਸ ਕੋਈ ਦਿਖਾ ਦੇ ਕਿ ਭੁੱਕੀ ਅਫੀਮ ਦੇ ਨਾਲ ਕੋਈ ਇੱਕ ਮੁੰਡਾ ਮਰਿਆ ਹੋਵੇ। ਤੇ ਸਗਾ ਭੁੱਕੀ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ, ਕੰਮ ਕਰਦਾ, ਖੇਤੀ ਦੇ ਕੰਮ ਕਰਦਾ ਔਰ ਸੂਝ-ਬੂਝ ਹੁੰਦੀ ਹੈ ਸਾਰੀ। ਸਿੰਥੈਟਿਕ ਨਸ਼ਾ ਖਾ ਕੇ ਤਾਂ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਕੰਮ।
ਜਦੋਂ ਬਾਜੀਗਰ ਸਾਹਿਬ ਤੁਸੀਂ ਅੰਦਰ ਇੱਕ ਵਾਰ ਫਿਰ ਖੜੇ ਹੋ ਕੇ ਮੁੱਦਾ ਉਠਾਇਆ, ਪੂਰਾ ਸਦਨ ਗੂੰਜ ਉੱਠਿਆ, ਤਾਂ ਇੱਕ ਵਾਰ ਤਾਂ ਸਭ ਦੇ ਚਿਹਰੇ ਲਾਲ ਸੀਗੇ।
ਦੇਖੋ, ਅਸੀਂ ਤਾਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਰੱਖਣੀ ਹੁੰਦੀ ਹੈ। ਉਸ ਤੇ ਕੈਬਨਿਟ ਦੀ ਸਾਡੀ ਹੈਗੀ ਹੈ ਜਿਹੜੀ ਉਹ ਸੀਐਮ ਸਾਹਿਬ ਨਾਲ ਬੈਠਦੇ ਨੇ ਔਰ ਉਸ ਤੇ ਵਿਚਾਰ ਕਰਦੇ ਨੇ। ਅਸੀਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਰੱਖੀ ਹੈ ਔਰ ਮੈਨੂੰ ਹੈਗਾ ਕਿ ਇਹ ਸਾਰਿਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ, ਨੌਜਵਾਨਾਂ ਦੇ ਹੱਕ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਾਰੇ ਨੇ। ਇਸੇ ਕਰਕੇ ਉਹਨਾਂ ਨੇ ਜਿਹੜੇ ਉਹ ਮੇਚ ਵੀ ਥਪਥਪਾਏ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਲਹਿਰ ਵੀ ਸੀਗੀ, ਪਰ ਬੋਲਣਾ ਬਹੁਤ ਔਖਾ ਹਨਾ।
ਅੱਛਾ ਬਾਜੀਗਰ ਸਾਹਿਬ, ਤੁਸੀਂ ਕਿਹਾ ਕਿ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਆਪ ਕਦੇ ਤੁਸੀਂ ਖਾਧੀ ਹੈ?
ਪਿੰਡਾਂ ਦੇ ਰਹਿਣ ਵਾਲੇ ਆ ਜੀ, ਮਾਰ ਲਿਆ ਹੋਣਾ ਕਦੇ ਤੀਲਾ, ਇਹ ਕੋਈ ਜ਼ਰੂਰੀ ਥੋੜਾ।
ਹਾਂ, ਅੱਛਾ, ਕੀ ਜੀ ਕਿਤੇ ਲੱਗਿਆ ਤਾਂ ਹੁਣ ਲਗਾਤਾਰ ਇਸ ਦੀ ਆਵਾਜ਼ ਬੁਲੰਦ ਕਰੋ?
ਹਾਂਜੀ,
ਲਗਾਤਾਰ ਅਫੀਮ ਨੂੰ ਲੈ ਕੇ ਇੱਥੇ ਤਾਂ ਨਹੀਂ ਗੱਲ ਮੁੱਕ ਜਾਂਦੀ?
ਦੇਖੋ, ਸਾਡੀ ਸਰਕਾਰ ਇਦਾਂ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਇਦਾਂ ਦੀ ਹੈ ਕਿ ਜਦੋਂ ਵੀ ਕੋਈ ਮੈਂਬਰ ਬੋਲਦਾ, ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਸੀਗਾ ਔਰ ਸੀਐਮ ਸਾਹਿਬ ਨੇ ਉਸੇ ਟਾਈਮ ਐਕਸ਼ਨ ਮੋਡ ਦੇ ਵਿੱਚ ਆ ਕੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਂਦਾ। ਔਰ ਤੁਸੀਂ ਆਪ ਸੁਣਿਆ, ਤੁਸੀਂ ਆਪ ਵੀਡੀਓ ਬਣਾਈਆਂ, ਲੋਕਾਂ ਨੇ ਕਿਹਾ ਜੀ 40-40 ਸਾਲ ਬਾਅਦ ਸਾਡੇ ਰਜਵਾਹਿਆਂ ਦੇ ਵਿੱਚ ਪਾਣੀ ਆਇਆ, ਸਾਨੂੰ ਪਾਣੀ ਮਿਲਿਆ। ਔਰ ਘੱਗਰ ਦੇ
ਤਾਂ ਹੁਣ ਅਫੀਮ ਦਾ ਮੁੱਦਾ ਚੱਕਿਆ, ਲੱਗਦਾ ਕਿ ਗੱਲ ਬੇੜੇ ਬੰਨੇ ਲੱਗੂ?
ਦੇਖੋ, ਮੇਰਾ ਕੰਮ ਸੀਗਾ ਵਿਧਾਨ ਸਭਾ 'ਚ ਬੋਲਣਾ ਔਰ ਮੰਤਰੀਆਂ ਦਾ, ਸੀਐਮ ਸਾਹਿਬ ਦਾ ਕੰਮ ਹੈ ਉਸ ਤੇ ਵਿਚਾਰ ਕਰਨਾ ਔਰ ਉਮੀਦ ਹੈ ਕਿ ਉਹ ਜ਼ਰੂਰ ਵਿਚਾਰ ਕਰਨਗੇ।
ਤਾਂ ਬਿਲਕੁਲ ਕੁਲਵੰਤ ਬਾਜੀਗਰ ਨੇ ਕਹਿੰਦੇ ਅਫੀਮ ਖਾਣ ਤੋਂ ਬਾਅਦ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਕੰਮ ਕਰਦਾ ਹੈ।
ਤਾਂ ਕਹਿੰਦੇ ਪਿੰਡਾਂ ਦੇ ਆ, ਅਸੀਂ ਵੀ ਕਦੇ ਨਾ ਕਦੇ ਜ਼ਰੂਰ ਚੱਖੀ ਹੋਊਗੀ। ਤਾਂ ਹੁਣ ਮੁੱਦਾ ਜਿਹੜਾ ਇੱਕ ਵਾਰ ਫਿਰ ਵਿਧਾਨ ਸਭਾ 'ਚ ਗਰਮਾਇਆ, ਦੇਖਣ ਯੋਗ ਹੋਊਗਾ ਕਿ ਅਗਲਾ ਸਰਕਾਰ ਦਾ ਕਦਮ ਕੀ ਰਹਿੰਦਾ। ਕੈਮਰਾਮੈਨ ਰੋਸ਼ਨ ਹੈ, ਗਗਨ ਸ਼ੁਕਲਾ, Daily Post Punjabi. ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ। ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ MLA ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ, ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ। ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ?
ਨਹੀਂ।
ਕੁਝ ਕੈਮਰੇ ਤੇ ਕਲੀਅਰ ਕਰ ਲਓ।
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ। ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ, ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ। ਕਈ ਸਰਿੰਜਾਂ ਤੁਸੀਂ ਹੱਥਾਂ ਦੇ ਵਿੱਚ ਲੱਗੀਆਂ ਦੇਖੀਆਂ, ਮਾਵਾਂ ਧਾਹਾਂ ਮਾਰਦੀਆਂ ਰਹੀਆਂ। ਸਿੰਥੈਟਿਕ ਨਸ਼ੇ ਦੇ ਨਾਲ ਨੌਜਵਾਨੀ ਸਾਡੀ ਖਤਮ ਹੋ ਗਈ। ਭੁੱਕੀ ਅਫੀਮ ਦੇ ਨਾਲ ਮੈਨੂੰ ਇੱਕ ਕੇਸ ਕੋਈ ਦਿਖਾ ਦੇ ਕਿ ਭੁੱਕੀ ਅਫੀਮ ਦੇ ਨਾਲ ਕੋਈ ਇੱਕ ਮੁੰਡਾ ਮਰਿਆ ਹੋਵੇ। ਤੁਸੀਂ ਕਹਾ ਭੁੱਕੀ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ, ਕੰਮ ਕਰਦਾ, ਖੇਤੀ ਦੇ ਕੰਮ ਕਰਦਾ ਔਰ ਸੂਝ-ਬੂਝ ਹੁੰਦੀ ਹੈ ਸਾਰੀ। ਸਿੰਥੈਟਿਕ ਨਸ਼ਾ ਖਾ ਕੇ ਤਾਂ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਕੰਮ।
ਬਾਜੀਗਰ ਸਾਹਿਬ, ਤੁਸੀਂ ਅੰਦਰ ਇੱਕ ਵਾਰ ਫਿਰ ਖੜੇ ਹੋ ਕੇ ਮੁੱਦਾ ਉਠਾਇਆ, ਪੂਰਾ ਸਦਨ ਗੂੰਜ ਉੱਠਿਆ, ਤਾਂ ਇੱਕ ਵਾਰ ਤਾਂ ਸਭ ਦੇ ਚਿਹਰੇ ਲਾਲ ਸੀਗੇ।
ਦੇਖੋ, ਅਸੀਂ ਤਾਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਰੱਖਣੀ ਹੁੰਦੀ ਹੈ। ਉਸ ਤੇ ਕੈਬਨਿਟ ਦੀ ਸਾਡੀ ਹੈਗੀ ਹੈ ਜਿਹੜੀ ਉਹ ਸੀਐਮ ਸਾਹਿਬ ਨਾਲ ਬੈਠਦੇ ਨੇ ਔਰ ਉਸ ਤੇ ਵਿਚਾਰ ਕਰਦੇ ਨੇ। ਅਸੀਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਰੱਖੀ ਹੈ ਔਰ ਮੈਨੂੰ ਹੈਗਾ ਕਿ ਇਹ ਸਾਰਿਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ, ਨੌਜਵਾਨਾਂ ਦੇ ਹੱਕ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਾਰੇ ਨੇ। ਇਸੇ ਕਰਕੇ ਉਹਨਾਂ ਨੇ ਜਿਹੜੇ ਉਹ ਮੇਚ ਵੀ ਥਪਥਪਾਏ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਲਹਿਰ ਵੀ ਸੀਗੀ, ਪਰ ਬੋਲਣਾ ਬਹੁਤ ਔਖਾ।
ਹਨਾ।
ਤੁਸੀਂ ਕਿਹਾ ਕਿ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਆਪ ਕਦੇ ਤੁਸੀਂ ਖਾਧੀ ਹੈ?
ਪਿੰਡਾਂ ਦੇ ਰਹਿਣ ਵਾਲੇ ਆ ਜੀ, ਮਾਰ ਲਿਆ ਹੋਣਾ ਕਦੇ ਤੀਲਾ, ਇਹ ਕੋਈ ਜ਼ਰੂਰੀ ਥੋੜਾ।
ਅੱਛਾ, ਕੀ ਜੀ ਕਿਤੇ ਲੱਗਿਆ ਤਾਂ ਹੁਣ ਲਗਾਤਾਰ ਇਸ ਦੀ ਆਵਾਜ਼ ਬੁਲੰਦ ਕਰੋ?
ਹਾਂਜੀ,
ਲਗਾਤਾਰ ਅਫੀਮ ਨੂੰ ਲੈ ਕੇ ਇੱਥੇ ਤਾਂ ਨਹੀਂ ਗੱਲ ਮੁੱਕ ਜਾਂਦੀ?
ਦੇਖੋ, ਸਾਡੀ ਸਰਕਾਰ ਇਦਾਂ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਇਦਾਂ ਦੀ ਹੈ ਕਿ ਜਦੋਂ ਵੀ ਕੋਈ ਮੈਂਬਰ ਬੋਲਦਾ, ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਸੀਗਾ ਔਰ ਸੀਐਮ ਸਾਹਿਬ ਨੇ ਉਸੇ ਟਾਈਮ ਐਕਸ਼ਨ ਮੂਡ ਦੇ ਵਿੱਚ ਆ ਕੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਂਦਾ। ਔਰ ਤੁਸੀਂ ਆਪ ਸੁਣਿਆ, ਤੁਸੀਂ ਆਪ ਵੀਡੀਓ ਬਣਾਈਆਂ, ਲੋਕਾਂ ਨੇ ਕਿਹਾ ਜੀ 40-40 ਸਾਲ ਬਾਅਦ ਸਾਡੇ ਰਜਵਾਇਆਂ ਦੇ ਵਿੱਚ ਪਾਣੀ ਆਇਆ, ਸਾਨੂੰ ਪਾਣੀ ਮਿਲਿਆ। ਔਰ ਘੱਗਰ ਦੇ
ਹੁਣ ਅਫੀਮ ਦਾ ਮੁੱਦਾ ਚੱਕਿਆ, ਲੱਗਦਾ ਕਿ ਗੱਲ ਬੇੜੇ ਬੰਨੇ ਲੱਗੂ?
ਦੇਖੋ, ਮੇਰਾ ਕੰਮ ਸੀਗਾ ਵਿਧਾਨ ਸਭਾ 'ਚ ਬੋਲਣਾ ਔਰ ਮੰਤਰੀਆਂ ਦਾ, ਸੀਐਮ ਸਾਹਿਬ ਦਾ ਕੰਮ ਹੈ ਉਸ ਤੇ ਵਿਚਾਰ ਕਰਨਾ ਔਰ ਉਮੀਦ ਹੈ ਕਿ ਉਹ ਜ਼ਰੂਰ ਵਿਚਾਰ ਕਰਨਗੇ।
ਬਿਲਕੁਲ, ਕੁਲਵੰਤ ਬਾਜੀਗਰ ਨੇ ਕਹਿੰਦੇ ਅਫੀਮ ਖਾਣ ਤੋਂ ਬਾਅਦ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਕੰਮ ਕਰਦਾ। ਤਾਂ ਕਹਿੰਦੇ ਪਿੰਡਾਂ ਦੇ ਅਸੀਂ ਵੀ ਕਦੇ ਨਾ ਕਦੇ ਜ਼ਰੂਰ ਚੱਖੀ ਹੋਊਗੀ। ਤਾਂ ਹੁਣ ਮੁੱਦਾ ਜਿਹੜਾ ਇੱਕ ਵਾਰ ਫਿਰ ਵਿਧਾਨ ਸਭਾ 'ਚ ਗਰਮਾਇਆ, ਦੇਖਣ ਯੋਗ ਹੋਊਗਾ ਕਿ ਅਗਲਾ ਸਰਕਾਰ ਦਾ ਕਦਮ ਕੀ ਰਹਿੰਦਾ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ। ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ ਐਮਐਲਏ ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾਂਹ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ। ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ। ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ?
ਨਹੀਂ, ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ।
ਕੁਝ ਕੈਮਰੇ ਤੇ ਕਲੀਅਰ ਕਰ ਲਓ।
ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ। ਕਈ ਸਰਿੰਜਾਂ ਤੁਸੀਂ ਹੱਥਾਂ ਦੇ ਵਿੱਚ ਲੱਗੀਆਂ ਦੇਖੀਆਂ, ਮਾਵਾਂ ਧਾਹਾਂ ਮਾਰਦੀਆਂ ਰਹੀਆਂ।
ਸਿੰਥੈਟਿਕ ਨਸ਼ੇ ਦੇ ਨਾਲ ਨੌਜਵਾਨੀ ਸਾਡੀ ਖਤਮ ਹੋ ਗਈ। ਭੁੱਕੀ ਅਫੀਮ ਦੇ ਨਾਲ ਮੈਨੂੰ ਇੱਕ ਕੇਸ ਕੋਈ ਦਿਖਾ ਦੇ ਕਿ ਭੁੱਕੀ ਅਫੀਮ ਦੇ ਨਾਲ ਕੋਈ ਇੱਕ ਮੁੰਡਾ ਮਰਿਆ ਹੋਵੇ। ਤੇ ਸੀਗਾ ਭੁੱਕੀ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ, ਕੰਮ ਕਰਦਾ, ਖੇਤੀ ਦੇ ਕੰਮ ਕਰਦਾ ਔਰ ਸੂਝ-ਬੂਝ ਹੁੰਦੀ ਹੈ ਸਾਰੀ। ਸਿੰਥੈਟਿਕ ਨਸ਼ਾ ਖਾ ਕੇ ਤਾਂ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਕੰਮ।
ਬਾਜੀਗਰ ਸਾਹਿਬ, ਤੁਸੀਂ ਅੰਦਰ ਇੱਕ ਵਾਰ ਫਿਰ ਖੜੇ ਹੋ ਕੇ ਮੁੱਦਾ ਉਠਾਇਆ, ਪੂਰਾ ਸਦਨ ਗੂੰਜ ਉੱਠਿਆ, ਤਾਂ ਇੱਕ ਵਾਰ ਤਾਂ ਸਭ ਦੇ ਚਿਹਰੇ ਲਾਲ ਸੀਗੇ।
ਦੇਖੋ, ਅਸੀਂ ਤਾਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਰੱਖਣੀ ਹੁੰਦੀ ਹੈ। ਉਸ ਤੇ ਕੈਬਨਿਟ ਦੀ ਸਾਡੀ ਹੈਗੀ ਹੈ ਜਿਹੜੀ ਉਹ ਸੀਐਮ ਸਾਹਿਬ ਨਾਲ ਬੈਠਦੇ ਨੇ ਔਰ ਉਸ ਤੇ ਵਿਚਾਰ ਕਰਦੇ ਨੇ। ਅਸੀਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਰੱਖੀ ਹੈ ਔਰ ਮੈਨੂੰ ਹੈਗਾ ਕਿ ਇਹ ਸਾਰਿਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ, ਨੌਜਵਾਨਾਂ ਦੇ ਹੱਕ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਾਰੇ ਨੇ। ਇਸੇ ਕਰਕੇ ਉਹਨਾਂ ਨੇ ਜਿਹੜੇ ਉਹ ਮੇਚ ਵੀ ਥਪਥਪਾਏ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਲਹਿਰ ਵੀ ਸੀਗੀ, ਪਰ ਬੋਲਣਾ ਬਹੁਤ ਔਖਾ।
ਅੱਛਾ ਬਾਜੀਗਰ ਸਾਹਿਬ, ਤੁਸੀਂ ਕਿਹਾ ਕਿ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਆਪ ਕਦੇ ਤੁਸੀਂ ਖਾਧੀ ਹੈ?
ਪਿੰਡਾਂ ਦੇ ਰਹਿਣ ਵਾਲੇ ਆ ਜੀ, ਮਾਰ ਲਿਆ ਹੋਣਾ ਕਦੇ ਤੀਲਾ, ਇਹ ਕੋਈ ਜ਼ਰੂਰੀ ਥੋੜਾ।
ਅੱਛਾ, ਕੀ ਜੀ ਕਿਤੇ ਲੱਗਿਆ ਤਾਂ ਹੁਣ ਲਗਾਤਾਰ ਇਸ ਦੀ ਆਵਾਜ਼ ਬੁਲੰਦ ਕਰੂੰਗੇ?
ਹਾਂਜੀ,
ਲਗਾਤਾਰ ਅਫੀਮ ਨੂੰ ਲੈ ਕੇ ਇੱਥੇ ਤਾਂ ਨਹੀਂ ਗੱਲ ਮੁੱਕ ਜਾਂਦੀ?
ਦੇਖੋ, ਸਾਡੀ ਸਰਕਾਰ ਇਦਾਂ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਇਦਾਂ ਦੀ ਹੈ ਕਿ ਜਦੋਂ ਵੀ ਕੋਈ ਮੈਂਬਰ ਬੋਲਦਾ, ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਸੀਗਾ ਔਰ ਸੀਐਮ ਸਾਹਿਬ ਨੇ ਉਸੇ ਟਾਈਮ ਐਕਸ਼ਨ ਮੋਡ ਦੇ ਵਿੱਚ ਆ ਕੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਂਦਾ। ਔਰ ਤੁਸੀਂ ਆਪ ਸੁਣਿਆ, ਤੁਸੀਂ ਆਪ ਵੀਡੀਓ ਬਣਾਈਆਂ, ਲੋਕਾਂ ਨੇ ਕਿਹਾ ਜੀ 40-40 ਸਾਲ ਬਾਅਦ ਸਾਡੇ ਰਜਵਾਇਆਂ ਦੇ ਵਿੱਚ ਪਾਣੀ ਆਇਆ, ਸਾਨੂੰ ਪਾਣੀ ਮਿਲਿਆ। ਔਰ ਘੱਗਰ ਦੇ
ਹੁਣ ਅਫੀਮ ਦਾ ਮੁੱਦਾ ਚੱਕਿਆ, ਲੱਗਦਾ ਕਿ ਗੱਲ ਬੇੜੇ ਬੰਨੇ ਲੱਗੂ?
ਦੇਖੋ, ਮੇਰਾ ਕੰਮ ਸੀਗਾ ਵਿਧਾਨ ਸਭਾ 'ਚ ਬੋਲਣਾ ਔਰ ਮੰਤਰੀਆਂ ਦਾ, ਸੀਐਮ ਸਾਹਿਬ ਦਾ ਕੰਮ ਹੈ ਉਸ ਤੇ ਵਿਚਾਰ ਕਰਨਾ ਔਰ ਉਮੀਦ ਹੈ ਕਿ ਉਹ ਜ਼ਰੂਰ ਵਿਚਾਰ ਕਰਨਗੇ।
ਤਾਂ ਬਿਲਕੁਲ ਕੁਲਵੰਤ ਬਾਜੀਗਰ ਨੇ ਕਹਿੰਦੇ ਅਫੀਮ ਖਾਣ ਤੋਂ ਬਾਅਦ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਕੰਮ ਕਰਦਾ ਹੈ। ਤਾਂ ਕਹਿੰਦੇ ਪਿੰਡਾਂ ਦੇ ਆ, ਅਸੀਂ ਵੀ ਕਦੇ ਨਾ ਕਦੇ ਜ਼ਰੂਰ ਚੱਖੀ ਹੋਊਗੀ। ਤਾਂ ਹੁਣ ਮੁੱਦਾ ਜਿਹੜਾ ਇੱਕ ਵਾਰ ਫਿਰ ਵਿਧਾਨ ਸਭਾ 'ਚ ਗਰਮਾਇਆ, ਦੇਖਣ ਯੋਗ ਹੋਊਗਾ ਕਿ ਅਗਲਾ ਸਰਕਾਰ ਦਾ ਕਦਮ ਕੀ ਰਹਿੰਦਾ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ। ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ ਐਮਐਲਏ ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ। ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ।
ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ? ਕੁਝ ਕੈਮਰੇ ਤੇ ਕਲੀਅਰ ਕਰ ਲਓ।
ਨਹੀਂ, ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ। ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ, ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ ਹੈ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ। ਕਈ ਸਰਿੰਜਾਂ ਤੁਸੀਂ ਹੱਥਾਂ ਦੇ ਵਿੱਚ ਲੱਗੀਆਂ ਦੇਖੀਆਂ, ਮਾਵਾਂ ਧਾਹਾਂ ਮਾਰਦੀਆਂ ਰਹੀਆਂ। ਸਿੰਥੈਟਿਕ ਨਸ਼ੇ ਦੇ ਨਾਲ ਨੌਜਵਾਨੀ ਸਾਡੀ ਖਤਮ ਹੋ ਗਈ। ਭੁੱਕੀ ਅਫੀਮ ਦੇ ਨਾਲ ਮੈਨੂੰ ਇੱਕ ਕੇਸ ਕੋਈ ਦਿਖਾ ਦੇ ਕਿ ਭੁੱਕੀ ਅਫੀਮ ਦੇ ਨਾਲ ਕੋਈ ਇੱਕ ਮੁੰਡਾ ਮਰਿਆ ਹੋਵੇ। ਤੇ ਸਗਾ ਭੁੱਕੀ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ, ਕੰਮ ਕਰਦਾ, ਖੇਤੀ ਦੇ ਕੰਮ ਕਰਦਾ ਔਰ ਸੂਝ-ਬੂਝ ਹੁੰਦੀ ਹੈ ਸਾਰੀ। ਸਿੰਥੈਟਿਕ ਨਸ਼ਾ ਖਾ ਕੇ ਤਾਂ ਦਿਮਾਗ ਹੈ ਜਿਹੜਾ ਉਹ ਬੰਦ ਹੋ ਜਾਂਦਾ, ਫਿਰ ਤੁਹਾਨੂੰ ਪਤਾ ਹੀ ਹੈ ਕਿਦਾਂ ਦੇ ਕੰਮ।
ਜਦੋਂ ਬਾਜੀਗਰ ਸਾਹਿਬ ਤੁਸੀਂ ਅੰਦਰ ਇੱਕ ਵਾਰ ਫਿਰ ਖੜੇ ਹੋ ਕੇ ਮੁੱਦਾ ਉਠਾਇਆ, ਪੂਰਾ ਸਦਨ ਗੂੰਜ ਉੱਠਿਆ, ਤਾਂ ਇੱਕ ਵਾਰ ਤਾਂ ਸਭ ਦੇ ਚਿਹਰੇ ਲਾਲ ਸੀਗੇ।
ਦੇਖੋ, ਅਸੀਂ ਤਾਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਵਿਧਾਨ ਸਭਾ 'ਚ ਰੱਖਣੀ ਹੁੰਦੀ ਹੈ। ਉਸ ਤੇ ਕੈਬਨਿਟ ਦੀ ਸਾਡੀ ਹੈਗੀ ਹੈ ਜਿਹੜੀ ਉਹ ਸੀਐਮ ਸਾਹਿਬ ਨਾਲ ਬੈਠਦੇ ਨੇ ਔਰ ਉਸ ਤੇ ਵਿਚਾਰ ਕਰਦੇ ਨੇ। ਅਸੀਂ ਲੋਕਾਂ ਦੀ ਗੱਲ ਹੈ ਜਿਹੜੀ ਉਹ ਰੱਖੀ ਹੈ ਔਰ ਮੈਨੂੰ ਹੈਗਾ ਕਿ ਇਹ ਸਾਰਿਆਂ ਦੇ ਹੱਕ ਦੇ ਵਿੱਚ, ਕਿਸਾਨਾਂ ਦੇ, ਨੌਜਵਾਨਾਂ ਦੇ ਹੱਕ ਦੇ ਵਿੱਚ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਹੈਗੇ ਨੇ ਉਹ ਸਾਰੇ ਨੇ। ਇਸੇ ਕਰਕੇ ਉਹਨਾਂ ਨੇ ਜਿਹੜੇ ਉਹ ਮੇਚ ਵੀ ਥਪਥਪਾਏ ਔਰ ਉਹਨਾਂ ਦੇ ਚਿਹਰੇ ਦੇ ਉੱਤੇ ਖੁਸ਼ੀ ਦੀ ਲਹਿਰ ਵੀ ਸੀਗੀ, ਪਰ ਬੋਲਣਾ ਬਹੁਤ ਔਖਾ ਹਨਾ।
ਅੱਛਾ ਬਾਜੀਗਰ ਸਾਹਿਬ, ਤੁਸੀਂ ਕਿਹਾ ਕਿ ਅਫੀਮ ਖਾ ਕੇ ਤਾਂ ਬੰਦਾ ਜੋਸ਼ ਚ ਆਉਂਦਾ ਹੈ। ਆਪ ਕਦੇ ਤੁਸੀਂ ਖਾਧੀ ਹੈ?
ਪਿੰਡਾਂ ਦੇ ਰਹਿਣ ਵਾਲੇ ਆ ਜੀ, ਮਾਰ ਲਿਆ ਹੋਣਾ ਕਦੇ ਤੀਲਾ, ਇਹ ਕੋਈ ਜ਼ਰੂਰੀ ਥੋੜਾ।
ਹਾਂ, ਅੱਛਾ, ਕੀ ਜੀ ਕਿਤੇ ਲੱਗਿਆ ਤਾਂ ਹੁਣ ਲਗਾਤਾਰ ਇਸ ਦੀ ਆਵਾਜ਼ ਬੁਲੰਦ ਕਰੂੰ?
ਹਾਂਜੀ,
ਲਗਾਤਾਰ ਅਫੀਮ ਨੂੰ ਲੈ ਕੇ ਇੱਥੇ ਤਾਂ ਨਹੀਂ ਗੱਲ ਮੁੱਕ ਜਾਂਦੀ?
ਦੇਖੋ, ਸਾਡੀ ਸਰਕਾਰ ਇਦਾਂ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਇਦਾਂ ਦੀ ਹੈ ਕਿ ਜਦੋਂ ਵੀ ਕੋਈ ਮੈਂਬਰ ਬੋਲਦਾ, ਮੈਂ ਪਾਣੀਆਂ ਦੇ ਮੁੱਦੇ ਤੇ ਬੋਲਿਆ ਸੀਗਾ ਔਰ ਸੀਐਮ ਸਾਹਿਬ ਨੇ ਉਸੇ ਟਾਈਮ ਐਕਸ਼ਨ ਮੋਡ ਦੇ ਵਿੱਚ ਆ ਕੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਂਦਾ। ਔਰ ਤੁਸੀਂ ਆਪ ਸੁਣਿਆ, ਤੁਸੀਂ ਆਪ ਵੀਡੀਓ ਬਣਾਈਆਂ, ਲੋਕਾਂ ਨੇ ਕਿਹਾ ਜੀ 40-40 ਸਾਲ ਬਾਅਦ ਸਾਡੇ ਰਜਵਾਹਿਆਂ ਦੇ ਵਿੱਚ ਪਾਣੀ ਆਇਆ, ਸਾਨੂੰ ਪਾਣੀ ਮਿਲਿਆ। ਔਰ ਘੱਗਰ ਦੇ
ਤਾਂ ਹੁਣ ਅਫੀਮ ਦਾ ਮੁੱਦਾ ਚੱਕਿਆ, ਲੱਗਦਾ ਕਿ ਗੱਲ ਬੇੜੇ ਬੰਨੇ ਲੱਗੂ?
ਦੇਖੋ, ਮੇਰਾ ਕੰਮ ਸੀਗਾ ਵਿਧਾਨ ਸਭਾ 'ਚ ਬੋਲਣਾ ਔਰ ਮੰਤਰੀਆਂ ਦਾ, ਸੀਐਮ ਸਾਹਿਬ ਦਾ ਕੰਮ ਹੈ ਉਸ ਤੇ ਵਿਚਾਰ ਕਰਨਾ ਔਰ ਉਮੀਦ ਹੈ ਕਿ ਉਹ ਜ਼ਰੂਰ ਵਿਚਾਰ ਕਰਨਗੇ।
ਤਾਂ ਬਿਲਕੁਲ ਕੁਲਵੰਤ ਬਾਜੀਗਰ ਨੇ ਕਹਿੰਦੇ ਅਫੀਮ ਖਾਣ ਤੋਂ ਬਾਅਦ ਤਾਂ ਬੰਦਾ ਜੋਸ਼ ਚ ਆਉਂਦਾ ਹੈ, ਕੰਮ ਕਰਦਾ ਹੈ।
ਤਾਂ ਕਹਿੰਦੇ ਪਿੰਡਾਂ ਦੇ ਆ, ਅਸੀਂ ਵੀ ਕਦੇ ਨਾ ਕਦੇ ਜ਼ਰੂਰ ਚੱਖੀ ਹੋਊਗੀ। ਤਾਂ ਹੁਣ ਮੁੱਦਾ ਜਿਹੜਾ ਇੱਕ ਵਾਰ ਫਿਰ ਵਿਧਾਨ ਸਭਾ 'ਚ ਗਰਮਾਇਆ, ਦੇਖਣ ਯੋਗ ਹੋਊਗਾ ਕਿ ਅਗਲਾ ਸਰਕਾਰ ਦਾ ਕਦਮ ਕੀ ਰਹਿੰਦਾ। ਕੈਮਰਾਮੈਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi. ਵਿਧਾਨ ਸਭਾ ਦੇ ਵਿੱਚ ਇੱਕ ਵਾਰ ਫਿਰ ਤੋਂ ਅਫੀਮ ਦਾ ਮੁੱਦਾ ਗਰਮਾਇਆ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਹੁਣ ਸਿੱਧੇ ਤੌਰ ਤੇ ਕਿਹਾ ਗਿਆ ਕਿ ਮੰਤਰੀ ਜੀ, ਲੋਕ ਬਹੁਤ ਨਾਰਾਜ਼ ਨੇ ਤੁਹਾਡੇ ਬਿਆਨ ਤੋਂ। ਗੱਲਬਾਤ ਕਰ ਲੈਂਦੇ ਆ ਵਿਧਾਇਕ ਨੇ। ਤੁਹਾਨੂੰ ਕਿਉਂ ਲੱਗਿਆ ਕਿ ਮੰਤਰੀ ਜੀ ਦੇ ਬਿਆਨ ਤੋਂ ਲੋਕ ਨਾਰਾਜ਼ ਹੋ ਗਏ ਅਫੀਮ ਨੂੰ ਲੈ ਕੇ?
ਨਹੀਂ, ਦੇਖੋ, ਮੈਂ ਪਿੰਡਾਂ ਦੇ ਵਿੱਚ ਰਹਿਣ ਵਾਲਾ ਤੇ ਲੋਕਾਂ ਦੀ ਗੱਲ ਅਸੀਂ ਜਿਹੜੀ ਉਹ ਵਿਧਾਨ ਸਭਾ ਦੇ ਵਿੱਚ ਰੱਖਦੇ ਹਾਂ। ਤੋ ਜਦੋਂ ਲੋਕ ਆਉਂਦੇ ਨੇ, ਲੋਕ ਬੜੇ ਖੁਸ਼ ਸੀਗੇ ਕਿ ਤੁਸੀਂ ਐਮਐਲਏ ਨੇ ਸਾਡੀ ਮੰਗ ਨੂੰ ਆ ਜਿਹੜੇ ਉਹ ਵਿਧਾਨ ਸਭਾ ਦੇ ਵਿੱਚ ਚੱਕਿਆ ਔਰ ਮੰਤਰੀ ਸਾਹਿਬ ਦੇ ਨਾਲ ਸਾਡੀ ਨਾਰਾਜ਼ਗੀ ਹੈ ਕਿ ਉਹਨਾਂ ਨੇ ਉੱਠਦਿਆਂ ਸਾਰ ਹੀ ਨਾਂਹ ਦੇ ਵਿੱਚ ਜਵਾਬ ਦਿੱਤਾ ਕਿ ਇਹ ਪੋਸੀਬਲ ਨਹੀਂ ਹੋ ਸਕਦਾ। ਤਾਂ ਉਹ ਉਸੇ ਸਵਾਲ ਨੂੰ ਲੈ ਕੇ ਮੈਂ ਮੰਤਰੀ ਸਾਹਿਬ ਨਾਲ ਗੱਲ ਕਰੀ ਸੀਗੀ ਕਿ ਲੋਕ ਚਾਹੁੰਦੇ ਨੇ ਕਿ ਸਾਨੂੰ ਪੋਸਤ ਦੀ ਜਿਹੜੀ ਖੇਤੀ ਹੈ ਉਹ ਦਿੱਤੀ ਜਾਵੇ। ਤਾਂ ਮੰਤਰੀ ਸਾਹਿਬ, ਲੋਕ ਤੁਹਾਡੇ ਤੋਂ ਜਵਾਬ ਮੰਗਦੇ ਨੇ। ਖੈਰ, ਸ਼ਾਇਦ ਮੰਤਰੀ ਸਾਹਿਬ ਦੇ ਕੁਝ ਪੋਜ਼ਿਟਿਵ ਸੀਗਾ ਮਨ ਦੇ ਵਿੱਚ, ਪਰ ਸਪੀਕਰ ਸਾਹਿਬ ਨੇ ਉਹਨਾਂ ਨੂੰ ਬੋਲਣ ਦਾ ਜਿਹੜਾ ਉਹ ਮੌਕਾ ਨਹੀਂ ਦਿੱਤਾ।
ਆਪਸ ਆਫ the record ਗੱਲਾਂ ਹੋਈਆਂ, ਕੀ ਹੋਈਆਂ ਮੰਤਰੀ ਸਾਹਿਬ ਨਾਲ?
ਨਹੀਂ।
ਕੁਝ ਕੈਮਰੇ ਤੇ ਕਲੀਅਰ ਕਰ ਲਓ।
ਦੇਖੋ, ਮੈਂ ਉਹੀ ਗੱਲ ਕਰ ਰਿਹਾ ਕਿ ਲੋਕਾਂ ਦੀ ਕਹਿਣ ਦੇ ਮੁਤਾਬਕ ਕੰਮ ਕਰਦੇ ਨੇ, ਜੋ ਲੋਕ ਕਹਿੰਦੇ ਨੇ ਉਹਨਾਂ ਦੇ ਮੁਤਾਬਕ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਲੋਕਾਂ ਦੇ ਕੰਮ ਕਰਦੇ ਨੇ। ਤਾਂ ਉਮੀਦ ਹੈ ਸਾਨੂੰ ਕਿ ਜਿਹੜੇ ਅਸੀਂ ਲੋਕਾਂ ਦੀ ਮੰਗ ਨੂੰ ਵਿਧਾਨ ਸਭਾ 'ਚ ਲੈ ਕੇ ਆਏ ਹਾਂ, ਤਾਂ ਉਸ ਤੇ ਮੁੱਖ ਮੰਤਰੀ ਸਾਹਿਬ ਜ਼ਰੂਰ ਹੈ ਜਿਹੜਾ ਉਹ ਵਿਚਾਰ ਕਰਨਗੇ।
ਅੱਛਾ, ਅਫੀਮ ਦਾ ਜ਼ਿਕਰ ਕਰਿਆ, ਕਿਉਂ ਲੱਗਿਆ ਤੁਹਾਨੂੰ ਕਿ ਬਹੁਤ ਜ਼ਰੂਰੀ ਚੀਜ਼ ਹੈ? ਕੀ ਲੱਗਿਆ? ਕਿਉਂਕਿ ਹਾਲਾਂਕਿ ਸਰਕਾਰ ਤਾਂ, ਮੈਂ ਖੁੱਡੀਆਂ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਨਸ਼ਾ।
ਨਹੀਂ, ਦੇਖੋ, ਇਹ ਤਾਂ ਇੱਕ ਕੁਦਰਤੀ ਨਸ਼ਾ ਹੈ। ਉਸ ਨਸ਼ੇ ਨੂੰ ਦੇਖੋ ਨਾ, ਸਿੰਥੈਟਿਕ ਨਸ਼ੇ ਨੂੰ, ਜਿਹੜੇ ਆਪਣੇ ਗੋਲੀਆਂ ਦਾ ਸੇਵਨ ਕਰਦੇ ਨੇ, ਜਿਹੜੇ ਜਾਂ ਚਿੱਟੇ ਦਾ ਸੇਵਨ ਕਰਦੇ ਨੇ ਜਾਂ ਸਮੈਕ ਦਾ ਸੇਵਨ ਕਰਦੇ ਨੇ।